ਆਟਾ ਦਾਲ ਸਕੀਮ ਦੇ ਤਹਿਤ ਬਲਾਕ ਰੁੜਕਾ ਕਲਾਂ ਦੇ ਪਿੰਡ ਢੰਡਾ ਵਿਖੇ ਲਾਭਪਾਤਰੀਆਂ ਨੂੰ ਕਣਕ ਵੰਡੀ ਗਈ। ਕਣਕ ਵੰਡਣ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸੋਢੀ ਰਾਮ ਵੱਲੋਂ ਕੀਤੀ ਗਈ। ਇਸ ਮੌਕੇ ਬੋਲਦਿਆਂ ਬਲਾਕ ਪ੍ਰਧਾਨ ਸੋਢੀ ਰਾਮ ਨੇ ਕਿਹਾ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਮ ਵਰਗ ਦੇ ਲੋਕਾਂ ਲਈ ਅਨੇਕਾਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਉਨ੍ਹਾਂ ਕਿਹਾ ਹੈ ਕਿ ਵੋਟਾਂ ਸਮੇਂ ਕੀਤੇ ਗਏ ਵਾਅਦਿਆਂ ਨੂੰ ਵੀ ਸਰਕਾਰ ਵੱਲੋਂ ਲੜੀਵਾਰ ਪੂਰਾ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੰਡਾ ਵਿਖੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਲੋੜਵੰਦ ਵਿਅਕਤੀਆਂ ਨੂੰ, ਸਮੂਹ ਸਾਰੇ ਨਗਰ ਵਾਸੀਆਂ ਨੂੰ, ਜਿਨ੍ਹਾਂ ਦੇ ਕਾਰਡ ਬਣੇ ਹੋਏ ਹਨ, ਉਹਨਾਂ ਨੂੰ ਅੱਜ ਕਣਕ ਵੰਡੀ ਗਈ ਬਿਨਾਂ ਭੇਦਭਾਵ ਤੋਂ। ਸੋ ਮੈਂ ਨਗਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਪੰਜਾਬ ਸਰਕਾਰ ਨੇ ਇਸ ਵਾਰ ਜਿਹੜੇ ਪੁਰਾਣੇ ਕਾਰਡ ਬਣੇ ਹੋਏ ਸੀ, ਉਹਨਾਂ ਤੇ ਲੋੜਵੰਦ ਵਿਅਕਤੀ ਸਾਰਿਆਂ ਨੂੰ ਜਿਹੜੀ ਕਣਕ ਦੇ ਦਿੱਤੀ ਗਈ ਆ। ਲੇਕਿਨ ਇੱਕ ਥੋੜ੍ਹੀ ਜਿਹੀ ਪਾਰਸ਼ੈਲਿਟੀ ਹੋਈ ਆ ਵੀ ਬਹੁਤ ਸਾਰੇ ਵਿਅਕਤੀਆਂ ਦੇ ਕਾਰਡ ਕੱਟ ਹੋਏ ਗਏ। ਸੋ ਸਰਕਾਰ ਨੇ ਫੈਸਲਾ ਕੀਤਾ ਵੀ ਇਹਨਾਂ ਕਾਰਡਾਂ ਨੂੰ, ਜਿਹੜੇ ਪਹਿਲੇ ਕਾਰਡ ਬਣੇ ਆ, ਇਹ ਸਾਰਿਆਂ ਨੂੰ ਕਲੋਜ਼ ਕਰਕੇ ਨਵਾਂ ਸਰਵੇ ਕਰਕੇ ਉਹਦੇ ਮੁਤਾਬਕ ਜਿਹੜੇ ਸਹੀ ਲੋੜਵੰਦ ਵਿਅਕਤੀ ਆ, ਉਹਨਾਂ ਦੇ ਕਾਰਡ ਬਣਾਏ ਜਾਣ। ਸੋ ਮੇਰੀ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਆ ਵੀ ਕਿਸੇ ਬੁਖਲਾਹਟ ਵਿੱਚ ਨਹੀਂ ਆਉਣਾ ਵੀ ਸਾਡੇ ਕਾਰਡ ਪਹਿਲਾਂ ਕਿਉਂ ਕੱਟ ਹੋ ਗਿਆ, ਕਿਉਂਕਿ ਸਾਰੇ ਪੰਜਾਬ ਸਰਕਾਰ ਨੇ, ਜਿੰਨੇ ਵੀ ਪੰਜਾਬ ਸਰਕਾਰ ਦੇ ਇਸ ਅਧੀਨ ਲੋੜਵੰਦ ਵਿਅਕਤੀ ਆਉਂਦੇ ਆ, ਉਹਨਾਂ ਦੇ ਕਾਰਡ ਬਹੁਤ ਡੂੰਘੀ ਸਕਰੀਨਿੰਗ ਕਰਕੇ ਦੁਬਾਰਾ ਬਣਨੇ ਆ। ਸੋ ਇਸ ਕਰਕੇ ਇਸ ਵਾਰ ਤਾਂ ਸਰਕਾਰ ਨੇ, ਕਿਉਂਕਿ ਟਾਈਮ ਜ਼ਿਆਦਾ ਹੋ ਰਿਹਾ ਸੀ ਨਵੇਂ ਬਣਨ ਵਾਸਤੇ, ਇਸ ਕਰਕੇ ਪੁਰਾਣੇ ਕਾਰਡਾਂ ਤੇ ਸਾਰੇ ਲੋੜਵੰਦ ਵਿਅਕਤੀਆਂ ਨੂੰ ਪੰਜਾਬ ਸਰਕਾਰ ਨੇ ਹਰੇਕ ਪਿੰਡ ਵਿੱਚ ਸਮੇਂ ਅਨੁਸਾਰ ਕਣਕ ਦੀ ਵੰਡ ਕਰ ਦਿੱਤੀ।